GURLABH TV ਦੇਖ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਇਸ ਖਬਰਾਂ ਦੇ ਬੁਲੇਟਿਨ ਵਿੱਚ। ਆਓ ਗੱਲ ਕਰੀਏ ਪੰਜਾਬ ਪੰਜਾਬ ਦਾ ਰੋਪੜ ਜ਼ਿਲ੍ਹਾ, ਰੋਪੜ ਜ਼ਿਲ੍ਹੇ ਦਾ ਕਸਬਾ ਸ਼੍ਰੀ ਚਮਕੌਰ ਸਾਹਿਬ, ਜੋ ਧਾਰਮਿਕ ਖੇਤਰ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਾਰਨ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਆਪਣਾ ਮਹੱਤਵ ਰੱਖਦਾ ਹੈ। ਅੱਜ ਉੱਥੋਂ ਦੇ ਜੰਪਲ ਜੁਝਾਰ ਸਿੰਘ ਨੇ ਇੱਕ ਨਵਾਂ ਰਿਕਾਰਡ ਰਿਕਾਰਡ ਕਾਇਮ ਕਰ ਦਿੱਤਾ ਹੈ। ਅਬੂ ਧਾਬੀ ਵਿੱਚ ਇੱਕ ਹੋਏ ਮੁਕਾਬਲੇ ਵਿੱਚ, ਪਾਵਰ ਸਲੈਬ ਦੇ ਮੁਕਾਬਲੇ ਵਿੱਚ, ਉਸ ਵੱਲੋਂ ਰੂਸ ਦੇ ਐਂਟੀ ਕਲੈਸਕਾ ਨੂੰ ਇੱਕ ਐਸਾ ਥੱਪੜ ਜੜਿਆ, ਉਸ ਥੱਪੜ ਦੀ ਗੂੰਜ ਅੱਜ ਦੁਨੀਆ ਵਿੱਚ ਪਈ ਹੈ। ਜੁਝਾਰ ਸਿੰਘ ਪਹਿਲਾ ਸਿੱਖ ਚੈਂਪੀਅਨ ਬਣ ਗਿਆ ਹੈ ਪਾਵਰ ਸਲੈਬ ਦੇ ਵਿੱਚ। ਉਸ ਦਾ ਨਾਂ ਅੱਜ ਹਰ ਅਖਬਾਰ, ਹਰ ਚੈਨਲ ਤੇ ਚੱਲ ਰਿਹਾ ਹੈ। ਉਸ ਦੇ ਨਾਲ ਚਮਕੌਰ ਸਾਹਿਬ ਦੀ ਮਹੱਤਤਾ ਹੋਰ ਵੀ ਵਧੀ ਹੈ। ਸੋ ਉਸ ਵੱਲੋਂ ਆਪਣੇ ਪੇਜ ਤੇ ਵੀਡੀਓ ਸਾਂਝੀ ਕੀਤੀ ਗਈ, ਜਿਸ ਵਿੱਚ ਜਦੋਂ ਉਹ ਰੈਫਰੀ ਨੇ ਉਹਦਾ ਹੱਥ ਚੱਕ ਕੇ ਚੈਂਪੀਅਨ ਬਣਾਇਆ ਤਾਂ ਉਹ ਨੱਚਦਾ ਹੋਇਆ, ਆਪਣੇ ਕੋਚ ਦੇ ਨਾਲ ਨੱਚਦਾ ਹੋਇਆ ਨਜ਼ਰ ਆਇਆ। ਸੋ GURLABH TV ਵੱਲੋਂ ਵੀ ਜੁਝਾਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ।